ਬੇਟੀ ਦੀਆਂ ਕਿਡਨੀਆਂ ਦੋਨੇ ਖਰਾਬ ਆ। ਮੇਰੇ ਘਰ ਵਾਲੇ ਦੀ ਡੈਥ ਹੋਈ ਹੋਈ ਆ। ਮੈਂ ਬਹੁਤ ਮੁਸ਼ਕਿਲ ਨਾਲ, ਸਾਡੇ ਘਰ 'ਚ ਕੋਈ ਸਾਧਨ ਨਹੀਂ ਕਮਾਈ ਦਾ। ਮੈਂ ਰੋਟੀ ਦਾ ਕੰਮ ਕਰਦੀ, ਉਹ ਵੀ ਮੈਂ ਹਟ ਗਈ। ਮੇਰੀ ਬੇਟੀ ਨੂੰ ਮੈਂ ਸਾਂਭਦੀ ਹੈਗੀ ਆ। ਕੋਈ ਸਾਡੇ ਨਾਲ ਬੰਦਾ ਨਹੀਂ ਹੈਗਾ। ਜਿੰਨਾ ਵੀ ਹੋ ਸਕਦਾ ਮੇਰੇ ਭੈਣ ਭਰਾ ਮੇਰੀ ਸੇਵਾ ਕਰੋ, ਮੇਰੀ ਬੇਟੀ ਦੀਆਂ ਕਿਡਨੀਆਂ ਬਦਲ ਹੋ ਜਾਣ ਕਿਤੇ, ਮੇਰੀ ਬੇਟੀ ਦੀ ਜਾਨ ਬਚ ਜਾਵੇ, ਮੇਰੀ ਬੇਟੀ ਦੀ ਜਾਨ ਬਚ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਜਲੰਧਰ। ਇਹ ਸਾਡੀ ਭੈਣ ਦਾ ਫੋਨ ਆ ਰਿਹਾ ਸੀ ਬਾਰ-ਬਾਰ ਕਿ ਮੇਰੀ ਬੇਟੀ ਬਹੁਤ ਸੀਰੀਅਸ ਆ, ਸਾਡੇ ਕੋਲ 1 ਰੁਪਈਆ ਨਹੀਂ ਪੈਸਾ ਇਲਾਜ ਕਰਾਉਣ ਨੂੰ, ਤੇ ਮੇਰੇ ਪਤੀ ਦੀ ਵੀ ਡੈਥ ਹੋ ਗਈ ਆ, ਤੇ ਘਰ ਵਾਲੇ ਦੀ ਡੈਥ ਹੋਣ ਤੋਂ ਬਾਅਦ ਚ ਵਿਚਾਰੀ ਬੇਟੀ ਵੀ ਬਿਮਾਰ ਪਈ ਆ ਬਹੁਤ ਜ਼ਿਆਦਾ। ਦੋਸਤੋ, ਵੇਖਿਆ ਨਹੀਂ ਜਾ ਰਿਹਾ ਦੁੱਖ, ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਤਿਲ ਫੁੱਲ ਜ਼ਰੂਰ ਜਿਹੜੀ ਆ ਮਦਦ ਕੀਤੀ ਜਾਵੇ ਦਸਵੰਧ ਭੇਜ ਕੇ, ਕਿਉਂਕਿ ਬੇਟੀ ਦੇ ਗੁਰਦੇ ਜਿਹੜੇ ਆ ਬਹੁਤ ਜ਼ਿਆਦਾ ਖਰਾਬ ਹੋ ਗਏ ਆ। ਫੈਸਲਾ ਪਿਆ ਵਾ 15 ਤੋਂ 20 ਹਜ਼ਾਰ ਦਾ, ਤੇ ਅੱਜ ਦਾ ਹੀ ਖਰਚਾ ਆ। ਬਾਕੀ ਜਿਹੜੇ ਆ ਲਗਾਤਾਰ ਜਿਹੜੀ ਆ ਡਾਇਲਸਿਸ ਹੁੰਦੀ ਆ ਹਫਤੇ 'ਚ ਦੋ ਵਾਰੀ, ਤੇ ਭੈਣ ਦਾ ਕੋਈ ਸਹਾਰਾ ਨਹੀਂ ਹੈਗਾ। ਅੱਜ ਅਸੀਂ ਭੈਣ ਨੂੰ ਥੋੜ੍ਹੀ ਜਿਹੀ ਮਦਦ ਦੇ ਕੇ ਚੱਲੇ ਆ। ਵਾਹਿਗੁਰੂ ਜੀ। ਤੇ ਇਹ ਸੰਗਤ ਜੀ, ਇਹ ਵੀ ਤੁਹਾਡੀ ਸੇਵਾ, ਤੁਹਾਡਾ ਪੈਸਾ ਤੁਸੀਂ ਭੇਜਿਆ, ਤੁਸੀਂ ਸੇਵਾ ਆਪਣੇ ਤਿਲ ਫੁੱਲ ਦਸਵੰਧ ਭੇਜਦੇ ਹੋ ਤੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੇ ਲੇਖੇ ਲੱਗਦੀ ਆ। ਤੇ ਭੈਣ ਜੀ, ਕਿੰਨਾ ਚਿਰ ਹੋ ਗਿਆ ਬੇਟੀ ਨੂੰ?
ਇਹਨਾਂ ਨੂੰ ਸਾਲ ਹੀ ਹੋ ਜਾਣਾ ਦੀਵਾਲੀ ਤੇ।
ਸਾਲ ਹੋ ਜਾਣਾ?
ਹਾਂਜੀ, ਸਾਲ ਹੋ ਜਾਣਾ।
ਤੇ ਕਿੱਦਾਂ ਚੱਲਦਾ ਰਿਹਾ ਤੁਹਾਡਾ?
ਗੁਜ਼ਾਰਾ ਭਾਜੀ ਬਹੁਤ ਮੁਸ਼ਕਿਲ ਨਾਲ। ਅੱਗੇ ਮੈਂ ਰੋਟੀ ਦਾ ਕੰਮ ਕਰੀ, ਹੁਣ ਮੈਂ ਉਹ ਵੀ ਨਹੀਂ ਜਾਂਦੀ ਹੈਗੀ। ਬਸ ਇੱਦਾਂ ਤਾਂ ਭੈਣ ਭਰਾਵਾਂ ਦੀ ਮਦਦ ਲੈਂਦੀ ਹਾਂ, ਕਈ ਵਾਰੀ ਉਹ ਵੀ ਨਹੀਂ ਦਿੰਦੇ ਮਦਦ ਮੈਨੂੰ। ਅੱਛਾ। ਬਹੁਤ ਮੁਸ਼ਕਿਲ ਹੋ ਜਾਂਦੀ ਮੈਨੂੰ।
ਚਲੋ, ਤੁਸੀਂ ਚਿੰਤਾ ਨਾ ਕਰੋ, ਬਾਕੀ ਉਹ ਸੰਗਤ ਬੈਠੀ ਆ, ਉਹਨਾਂ ਨੇ ਤੁਹਾਡੀ ਮਦਦ ਕਰਨੀ ਆ। ਸੰਗਤ ਜੀ, 10, 20, 50, 100, 500 ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਤੇ ਇਹ ਬੇਟੀ ਦੀ ਜਾਨ ਬਚ ਜਾਣੀ ਆ, ਇਹਨਾਂ ਦੀ ਮਦਦ ਹੋ ਜਾਣੀ ਆ।